ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਅਫਗਾਨੀ ਸਲਵਾਰ ਦੀ ਕੱਟਿੰਗ ਬਾਰੇ ਦੱਸਾਂਗੇ ਕਿ ਇਸ ਕਿਸ ਤਰ੍ਹਾਂ ਕੱਟੀ ਜਾਂਦੀ ਹੈ। ਹਾਂਜੀ, ਆਪਾਂ ਇਹ 2 ਮੀਟਰ ਕੱਪੜਾ ਲੈ ਲਿਆ ਜੀ। ਇਹ 2 ਮੀਟਰ ਜਾਂ 2.5 ਮੀਟਰ ਕੱਪੜੇ ਦੇ ਵਿੱਚ ਆਸਾਨ ਨਾਲ ਬਣ ਜਾਂਦੀ ਹੈ ਜੀ। ਆ ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਿਆ ਜੀ, ਇਸ ਤਰ੍ਹਾਂ ਦੂਹਰਾ ਕਰ ਲਿਆ ਆਪਾਂ ਇਹਨੂੰ। ਫਿਰ ਆਪਾਂ ਨੂੰ ਇਸ ਤਰ੍ਹਾਂ ਚੌੜਾ ਫੋਲਡ ਕਰ ਲੈਣਾ, ਫੋਰ ਫੋਲਡ ਕਰ ਲਿਆ ਆਪਾਂ ਨੇ। ਜਿਹੜਾ ਆਹ ਵਾਲਾ ਜੀ ਬੰਦ ਪਾਸਾ, ਇਹਨੂੰ ਆਪਾਂ ਆਪਣੇ ਵਾਲੀ ਸਾਈਡ ਕਰਾਂਗੇ, ਇੱਧਰਲੇ ਪਾਸੇ। ਇਹ ਆਪਣੇ ਦਾ ਓਪਨ ਹੈ, ਇਹ ਆਪਾਂ ਇੱਧਰ ਕਰਾਂਗੇ। ਹਾਂਜੀ, ਹੁਣ ਆਪਾਂ ਇਹਦੀ ਲੈਂਥ ਮਿਣਾਂਗੇ ਜੀ। ਆਪਣੀ ਟੋਟਲ ਲੈਂਥ ਹੈਗੀ ਆ 35 ਇੰਚ ਤੇ 4 ਇੰਚ ਦੀ ਆਪਾਂ ਬੈਲਟ ਕੱਢ ਦਾਂਗੇ ਜੀ। ਆਪਣਾ 31 ਰਹਿ ਜੂਗਾ ਪਿੱਛੇ। ਤੇ ਆਪਾਂ 1 ਇੰਚ ਮਾਰਜਨ, 1 ਇੰਚ, ਤੇ ਆਪਾਂ ਜੀ 32 ਕੱਟਾਂਗੇ ਇਹਨੂੰ। ਇਸ ਤਰ੍ਹਾਂ 32 ਤੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਇਹ ਆਪਾਂ ਇਸ ਤਰ੍ਹਾਂ ਕੱਪੜਾ ਲਾ ਦਾਂਗੇ ਜੀ। ਹਾਂਜੀ, ਹੁਣ ਆਪਾਂ ਇਹਦਾ ਰੱਖਣਾ ਹੈ ਜੀ ਆਸਣ। ਆਸਣ ਆਪਾਂ ਜਿਹੜੀ ਆਪਣੀ ਆਹ ਖੁੱਲੀ ਸਾਈਡ ਹੁੰਦੀ ਹੈ, ਇਧਰੋਂ ਆਪਾਂ ਆਸਣ ਰੱਖਣਾ ਹੁੰਦਾ ਹੈ ਜੀ, ਬੰਦ ਸਾਈਡ ਆਪਾਂ ਮੂਹਰੇ ਰੱਖਣਾ ਹੁੰਦਾ। ਹਾਂਜੀ, ਆਪਣਾ ਆਸਣ ਹੈਗਾ ਹੈ ਜੀ 10 ਇੰਚ। ਇਸ ਤਰ੍ਹਾਂ ਆਪਾਂ 10 ਤੇ ਨਿਸ਼ਾਨ ਲਾ ਦਾਂਗੇ। ਇੱਥੋਂ ਆਪਾਂ ਜੀ 2 ਇੰਚ ਕੱਟ ਪਾਵਾਂਗੇ ਜੀ, 2 ਇੰਚ ਇੱਥੋਂ ਲੈ ਲਾਂਗੇ ਆਪਾਂ, 2 ਇੰਚ ਹੀ ਆਪਾਂ ਇਧਰੋਂ ਲੈ ਲਾਂਗੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਦਾਂਗੇ। ਇਸ ਤਰ੍ਹਾਂ ਆਪਾਂ ਇਹਦੀ ਗਲਾਈ ਪਾ ਦਾਂਗੇ ਇਸ ਤਰ੍ਹਾਂ ਐਵੇਂ। ਇਹ ਆਪਣਾ ਆਸਣ ਹੈ ਜੀ। ਹੁਣ ਆਪਾਂ ਜੀ ਮੂਹਰੀ ਤੇ ਨਿਸ਼ਾਨ ਲਾਵਾਂਗੇ। ਆਪਣੀ ਜਿੰਨੀ ਮੂਹਰੀ ਹੁੰਦੀ ਹੈ ਜੀ, ਜੇ ਆਪਣੀ 6 ਆ ਤਾਂ ਆਪਾਂ 12 ਲਵਾਂਗੇ, 1 ਇੰਚ ਮਾਰਜਨ ਛੱਡ ਕੇ 13। ਜੇ ਆਪਣੀ ਜੀ 7 ਇੰਚ ਮੂਹਰੀ ਆ ਤਾਂ ਆਪਾਂ 14 ਲਵਾਂਗੇ, 1 ਇੰਚ ਆਪਾਂ ਮਾਰਜਨ ਦਾ ਛੱਡਾਂਗੇ। ਆਪਾਂ ਜੀ ਜਿੰਨੀ ਮੂਹਰੀ ਹੁੰਦੀ ਹੈ ਆਪਣੀ, ਉਹ ਤੋਂ ਆਪਣਾ ਦੁੱਗਣਾ ਦੁੱਗਣਾ ਲੈਣਾ ਹੁੰਦਾ ਹੈ ਆਪਾਂ। ਹੁਣ ਆਪਣੀ ਮੂਹਰੀ ਹੈਗੀ ਆ ਜੀ ਇਹ 7, ਆਪਾਂ 14, 1 ਇੰਚ ਮਾਰਜਨ ਦਾ ਆਪਾਂ ਲਵਾਂਗੇ ਜੀ ਇਹ 15 ਇੰਚ। ਇਸ ਤਰ੍ਹਾਂ 15 ਦੇ ਨਿਸ਼ਾਨ ਲਾ ਦਾਂਗੇ ਆਪਾਂ ਜੀ। ਫਿਰ ਆਪਾਂ ਜੀ ਇੱਥੋਂ ਮੂਹਰੀ ਤੋਂ ਤੇ ਆਪਾਂ ਆਸਣ ਨੂੰ ਮਿਲਾ ਦਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਜੀ ਕਟਿੰਗ ਕਰ ਦਾਂਗੇ ਜੀ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਆਸਣ ਕੱਟ ਲਾਂਗੇ। ਇਹ 2 ਇੰਚ ਵਧਾ ਕੇ ਕੱਟਣ ਨਾਲ ਜੀ ਕੀ ਆ, ਆਪਣੀ ਇੱਥੋਂ ਸੀਨ ਦੀ ਜਿਹੜੀ ਖਿੱਚ ਆ ਉਹ ਖਿੱਚ ਨਹੀਂ ਪੈਂਦੀ, ਇਹ ਇੱਕ ਪ੍ਰੋਪਰ ਤਰੀਕੇ ਦੇ ਨਾਲ ਫਿਟਿੰਗ ਆਉਂਦੀ ਹੈ ਜੀ ਆਪਣੀ। ਹੁਣ ਆਪਣੀ ਬੈਲਟ ਹੈਗੀ ਆ ਜੀ 20 ਇੰਚ। ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। 1 ਇੰਚ ਆਪਾਂ ਮਾਰਜਨ ਵਾਸਤੇ ਲੈਣਾ ਹੁੰਦਾ। ਆਪਣੀ ਬੈਲਟ ਜੀ ਆਪਾਂ 4 ਰੱਖਣੀ ਆ। 4 ਬੈਲਟ ਰੱਖਣ ਵਾਸਤੇ ਜੀ ਆਪਾਂ ਨੂੰ 6.5 ਕਟਾਈ ਕਰਨੀ ਪੈਂਦੀ ਆ। 5 ਬੈਲਟ ਰੱਖਣ ਵਾਸਤੇ ਆਪਾਂ ਨੂੰ 7.5 ਕਟਾਈ ਕਰਨੀ ਪੈਂਦੀ ਆ। ਹੁਣ ਆਪਾਂ 6.5 ਰੱਖਾਂਗੇ ਜੀ। ਇਹਦੀ ਜਿਹੜੀ ਚੌੜਾਈ ਆ 6.5 ਰੱਖਾਂਗੇ, ਲੰਬਾਈ ਆਪਾਂ ਰੱਖਾਂਗੇ ਜੀ ਇਹਦੀ 21। ਆਪਾਂ ਨੂੰ 20 ਬੈਲਟ ਚਾਹੀਦੀ ਆ। ਇਸ ਤਰ੍ਹਾਂ ਦੀ ਆਪਣੀ ਬੈਲਟ ਦੀ ਕਟਿੰਗ ਹੋ ਗਈ ਹੈ। ਇਹਨੂੰ ਆਪਾਂ ਵਿਚਕਾਰੋਂ ਕੱਟ ਦਾਂਗੇ ਇਸ ਤਰ੍ਹਾਂ। ਇਹ ਆਪਣੀ ਪਠਾਨੀ ਸਲਵਾਰ ਜੀ ਕੱਟੀ ਗਈ ਹੈ। ਆ ਦੇਖੋ ਜੀ, ਆ ਚੱਕ ਦੇ। ਆ ਦੇਖੋ ਜੀ, ਇਸ ਤਰ੍ਹਾਂ ਇਹ ਆਪਣਾ ਇਧਰਲਾ ਪੌਂਚਾ ਹੋ ਗਿਆ, ਇਧਰਲਾ ਹੋ ਗਿਆ। ਇਸ ਤਰ੍ਹਾਂ ਆਪਾਂ ਜੀ ਜਿਹੜੇ ਇਹ ਆਸਣ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਕਰ ਦਾਂਗੇ ਜੀ। ਇੱਥੇ ਆਪਾਂ ਚੋਨਾ ਪਾ ਦਾਂਗੇ ਇਸ ਤਰ੍ਹਾਂ, ਆ ਆਪਾਂ ਬੈਲਟ ਅਟੈਚ ਕਰ ਦਾਂਗੇ। ਇਸੇ ਤਰ੍ਹਾਂ ਹੀ ਜੀ ਇੱਥੇ ਆਪਾਂ ਚੋਨਾ ਪਾ ਦਾਂਗੇ ਇਸ ਤਰ੍ਹਾਂ, ਤੇ ਆਪਾਂ ਨੀਚੇ ਜੀ ਬੁਕਰਮ ਅਟੈਚ ਕਰ ਦਾਂਗੇ ਇਹਦੇ, ਤੇ ਆਪਣੀ ਇਹ ਜਿਹੜੀ ਹੈਗੀ ਸਲਵਾਰ ਬਣ ਕੇ ਰੈਡੀ।